ਇਹਦਾ ਬੱਚਾ ਅਗਮਜੋਤ ਤੇਰਾਂ ਕੁ ਸਾਲ ਦਾ ਸੀ, ਇਹ ਰਾਤ ਘਰ ਤੋਂ ਚਲਾ ਗਿਆ ਸੀ ਕਿਸੇ ਪਾਸੇ। ਉਹਦੇ ਵਿੱਚ ਰਾਤ ਸਾਨੂੰ ਇੱਕ ਸੌ ਬਾਰਾਂ ਨੰਬਰ ਤੇ ਕਾਲ ਆਈ ਸੀਗੀ ਵੀ ਬੱਚਾ
ਲਾਪਤਾ ਹੋ ਗਿਆ ਸੀਗਾ, ਉਸ ਨੂੰ ਲੈ ਕੇ ਉਸਦੇ ਪਰਿਵਾਰ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਸੀ। ਬੱਚਾ ਕਿੱਥੋਂ ਤੇ ਕਿਵੇਂ ਬਰਾਮਦ ਹੋਇਆ ਔਰ ਬੱਚਾ ਕਿੱਥੇ ਮਿਲਿਆ ਸੀ?
ਇਹ ਬੱਚਾ ਕੱਲ ਰਾਤ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਬੱਚਾ, ਛੋਟਾ ਬੱਚਾ ਘਰ ਤੋਂ ਅਹ, ਕਿਸੇ ਪਾਸੇ ਚਲਾ ਗਿਆ। ਜ- ਉਸ ਸ਼ਿਕਾਇਤ ਦੇ ਆਧਾਰ ਤੇ ਫੌਰੀ ਤੌਰ ਤੇ ਜਦੋਂ ਮਾਨਯੋਗ ਕਮਿਸ਼ਨਰ ਸਾਹਿਬ ਨੇ ਨੇ ਜਿਹੜਾ ਹੈ ਉਹ ਮੁੱਖ ਅਫਸਰ ਥਾਣਾ ਤੇ ਸੀਨੀਅਰ ਅਫਸਰਾਂ ਨੂੰ ਹਦਾਇਤ ਕੀਤੀ ਕਿ ਬੱਚੇ ਦੇ ਬਾਰੇ ਪਤਾ ਕੀਤਾ ਜਾਵੇ। ਉਹਦੇ ਬਾਰੇ ਜਦੋਂ ਇਹਨਾਂ ਨੇ ਮੁੱਢਲੇ ਤੌਰ ਤੇ ਪਤਾ ਕਰਨ ਤੋਂ ਬਾਅਦ ਪਤਾ ਲੱਗਾ ਕਿ ਬੱਚਾ ਸ਼ਾਇਦ ਟ੍ਰੇਨ 'ਚ ਕਿਸੇ ਚੜ੍ਹ ਕੇ ਗਿਆ। ਉਹ ਟ੍ਰੇਨ ਦਾ ਜਿਹੜਾ ਆ ਉਹਦੇ ਤੋਂ ਅੱਗੇ ਅੰਮ੍ਰਿਤਸਰ ਵੱਲ ਨੂੰ ਜਾਣ ਦੇ ਬਾਰੇ ਕੁਝ ਸੁਰਾਗ ਮਿਲਿਆ ਸੀ ਤੇ ਉਹਦੇ ਵਿੱਚ ਇੱਕ ਇਹਦੀ ਅਹ, ਅੰਮ੍ਰਿਤਸਰ ਦੇ ਅਮ, ਤੋਂ ਹੀ ਇਹਨੂੰ ਜਿਹੜਾ ਸਟੇਸ਼ਨ ਤੋਂ ਜਿਹੜਾ ਇਹਦੇ ਕੋਈ ਰਿਸ਼ਤੇਦਾਰ ਸੀਗੇ, ਉਹਨਾਂ ਦੀ ਹੈਲਪ ਦੇ ਨਾਲ ਇਹਨੂੰ ਉੱਥੇ ਰੋਕ ਲਿਆ ਗਿਆ ਤੇ ਉਸ ਤੋਂ ਬਾਅਦ ਜਾ ਕੇ ਸਾਡੀ ਪਾਰਟੀ ਇਹਨੂੰ ਲੈ ਆਈ ਬੱਚੇ ਨੂੰ।
ਬੱਚਾ ਸੇਫ ਹੈ? ਬੱਚੇ ਨੂੰ
ਬੱਚਾ ਬਿਲਕੁਲ ਸੇਫ ਹੈ ਜੀ, ਠੀਕ ਠਾਕ ਹੈ।
ਪਰਿਵਾਰ ਦੇ ਹਵਾਲੇ ਕਰ ਦਿੱਤਾ ਗਿਆ?
ਹਾਂਜੀ ਹਾਂਜੀ, ਪਰਿਵਾਰ ਦੇ ਹਵਾਲੇ ਕਰਤਾ ਜੀ।
ਸਰ, ਕੀ ਕਾਰਨ ਹੋ ਗਿਆ ਕਿ ਬੱਚਾ ਆਪਣੇ ਘਰੋਂ ਨਹੀਂ ਚਲਾ ਗਿਆ?
ਬੱਚੇ ਨੂੰ ਅਸੀਂ ਜ਼ਿਆਦਾ ਨਹੀਂ ਇਸ ਗੱਲ ਬਾਰੇ ਪੁੱਛਿਆ, ਛੋਟਾ ਬੱਚਾ ਜਿਹੜਾ ਉਮਰ ਉਹਦੀ, ਉਹਦੇ ਮਾਤਾ ਪਿਤਾ ਨੂੰ ਹੀ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਉਹ ਘਰ ਦੇ ਵਿੱਚ ਸ਼ਾਇਦ ਕੋਈ ਮਾੜੀ ਮੋਟੀ ਗੱਲ ਉਹਨਾਂ ਨਾਲ ਹੋਈ ਸੀ ਉਹਦੀ। ਬੱਚਾ ਕਈ ਵਾਰੀ ਕਿਸੇ ਚੀਜ਼ ਤੋਂ ਜਿੱਦ ਕਰ ਲੈਂਦੇ, ਅੱਜ ਕੱਲ੍ਹ ਬੱਚਿਆਂ ਦਾ ਜੋ ਸੁਭਾਅ ਚੱਲਦਾ।
ਠੀਕ ਹੈ ਸਰ।
ਤੇ ਅਸੀਂ ਜ਼ਿਆਦਾ ਉਹਨੂੰ ਇਸ ਬਾਰੇ ਨਹੀਂ ਉਹ ਕੀਤਾ ਕਿ ਬੱਚਾ ਕਿਸੇ ਗੱਲ ਨੂੰ ਮਾਈਂਡ ਨਾ ਕਰੇ ਤੇ ਬੱਚਾ ਬਿਲਕੁਲ ਠੀਕ ਠਾਕ ਹੈ, ਵਾਰਸਾਂ ਦੇ ਹਵਾਲੇ।
ਕੀ ਏਜ ਸੀ ਬੱਚੇ ਦੀ?
ਤੇਰਾਂ ਕੁ ਸਾਲ ਏਜ ਸੀ ਜੀ ਬੱਚੇ ਦੀ।
ਦੂਜੀ ਗੱਲ ਲੈਂਦੇ ਹਾਂ।